ਸੋ ਸਿਮਰਨ ਦੇ ਵਿੱਚ ਬਹੁਤ ਦਾਤਾਂ ਨੇ। ਜੇ ਆਪਾਂ ਅੱਜ ਗੱਲ ਕਰਦੇ ਹਾਂ ਨਾ, ਕਲਯੁਗ ਦਾ ਸਮਾਂ ਚੱਲਦਾ ਪਿਆ, ਕਲਯੁਗ ਦਾ ਸਮਾਂ ਚੱਲਦਾ ਪਿਆ, ਤਾਂ ਮਹਾਰਾਜ ਕਹਿੰਦੇ ਨੇ, ਕਲਯੁਗ ਮੈਂ ਕੀਰਤਨ ਪ੍ਰਧਾਨਾ, ਗੁਰਮੁਖ ਜਪੀਐ ਲਾਏ ਧਿਆਨਾ। ਜਿਹੜਾ ਜੀਵ, ਜਿਹੜਾ ਗੁਰਸਿੱਖ ਗੁਰੂ ਦੇ ਚਰਨਾਂ ਨਾਲ ਜੁੜ ਕੇ, ਗੁਰੂ ਦੀ ਬਾਣੀ ਦੇ ਨਾਲ ਜੁੜ ਕੇ, ਗੁਰੂ ਦੇ ਸਿਮਰਨ ਦੇ ਨਾਲ ਜੁੜ ਕੇ, ਕਲਯੁਗ ਦਾ ਸਮਾਂ, ਉਹ ਕਲਯੁਗ ਉਹਦੇ ਤੇ ਅਸਰ ਹੀ ਨਹੀਂ ਕਰੇਗਾ। ਕਲਯੁਗ ਕੀ ਹੈ? ਕਲਯੁਗ ਹੈ ਪੰਜ ਚੋਰ ਜਿਹੜੇ ਸਾਨੂੰ ਡੇਲੀ ਤੰਗ ਕਰਦੇ ਰਹਿੰਦੇ ਨੇ, ਕਦੀ ਕਾਮ, ਕਦੀ ਕ੍ਰੋਧ, ਕਦੀ ਲੋਭ, ਕਦੀ ਮੋਹ ਤੇ ਕਦੀ ਹੰਕਾਰ। ਮਾਫ ਕਰਿਓ, ਅਸੀਂ ਜਿਹੜੇ ਜਮਦੂਤ ਹੁੰਦੇ ਨੇ, ਅਸੀਂ ਉਹਨਾਂ ਤੋਂ ਬਹੁਤ ਡਰਦੇ ਹਾਂ, ਕਿਉਂਕਿ ਅਸੀਂ ਸਾਖੀਆਂ ਸੁਣੀਆਂ ਨੇ, ਅਸੀਂ ਕਹਾਣੀਆਂ, ਕਿੱਸੇ ਕਹਾਣੀਆਂ ਅਸੀਂ ਬਹੁਤ ਸੁਣਦੇ ਰਹਿੰਦੇ ਹਾਂ ਕਿ ਜਮਦੂਤ ਆਉਂਦੇ ਨੇ, ਉਹ ਸਾਨੂੰ ਲੈ ਜਾਂਦੇ ਨੇ, ਫਿਰ ਨਰਕ ਸਵਰਗ ਦੇ ਵਿੱਚ ਉਹਦਾ ਫੈਸਲਾ ਹੁੰਦਾ, ਧਰਮਰਾਜ ਦੀ ਕਚਹਿਰੀ ਲੱਗਦੀ ਹੈ, ਸਾਨੂੰ ਕੋਈ ਪੂਰਾ ਦੱਸਿਆ ਜਾਂਦਾ ਉੱਥੇ। ਪਰ ਮਾਫ ਕਰਿਓ, ਉਹਨਾਂ ਜਮਦੂਤਾਂ ਨੇ ਤੇ ਕਦੋਂ ਆਉਣਾ, ਕਿਹਨੇ ਵੇਖੇ ਨੇ। ਪਰ ਇਹ ਜਮਦੂਤ ਜਿਹੜੇ ਸਾਨੂੰ ਰੋਜ਼ਮੱਰਾ ਦੀ ਜ਼ਿੰਦਗੀ ਦੇ ਵਿੱਚ ਸਾਨੂੰ ਤੰਗ ਕਰਦੇ ਨੇ, ਕਦੀ ਸਾਡੇ ਸਿਰ ਤੇ ਕਾਮ ਚੜ੍ਹ ਜਾਂਦਾ, ਕਦੀ ਸਾਨੂੰ ਕ੍ਰੋਧ ਤੰਗ ਕਰਦਾ, ਕਦੀ ਸਾਨੂੰ ਲੋਭ ਸਾਡੇ ਸਿਰ ਤੇ ਚੜ੍ਹ ਜਾਂਦਾ, ਕਦੀ ਹੰਕਾਰ ਸਾਡੇ ਵਿੱਚ ਆ ਜਾਂਦਾ। ਇਹ ਸਾਨੂੰ ਜਮਦੂਤ ਜਿਹੜੇ ਨੇ, ਇਹ ਸਾਨੂੰ ਪੰਜੇ ਤੰਗ ਕਰਦੇ ਨੇ। ਤੇ ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਜੀ, ਬਹੁਤ ਸੋਹਣਾ ਉਹਨਾਂ ਦਾ ਇੱਕ ਬਚਨ ਆਉਂਦਾ, ਪੰਚ ਬਿਖਾਦੀ ਏਕ ਗਰੀਬਾ, ਰਾਖੋ ਰਾਖਣਹਾਰੇ, ਖੇਦ ਕਰੇ ਅਰ ਬਹੁਤ ਸੰਤਾਵਹਿ, ਆਇਓ ਸਰਣ ਤਿਹਾਰੇ। ਮਹਾਰਾਜ ਕਹਿੰਦੇ, ਇਹ ਜਿਹੜੇ ਪੰਜ ਚੋਰ ਨੇ, ਬਹੁਤ ਤੰਗ ਕਰਦੇ ਪਏ ਨੇ। ਕਦੀ ਮੇਰੇ ਸਿਰ ਤੇ ਕਾਮ ਚੜ੍ਹ ਜਾਂਦਾ ਹੈ, ਕਦੀ ਮੈਨੂੰ ਗੁੱਸਾ ਆ ਜਾਂਦਾ ਹੈ, ਕਦੀ ਮੈਂ ਲਾਲਚੀ ਬਣ ਜਾਂਦਾ, ਕਦੀ ਮੇਰੇ ਵਿੱਚ ਹੰਕਾਰ ਆ ਜਾਂਦਾ ਹੈ। ਇੰਨਾ ਮੈਨੂੰ ਤੰਗ ਕੀਤਾ, ਸੱਚੇ ਪਾਤਸ਼ਾਹ ਜੀ, ਤੁਹਾਡੀ ਸ਼ਰਨ ਦੇ ਵਿੱਚ ਆ ਗਏ ਹਾਂ, ਸਾਨੂੰ ਬਚਾ ਲਓ। ਤੇ ਜਿਹੜਾ ਗੁਰਸਿੱਖ ਨਾਮ ਸਿਮਰਨ ਕਰਦਾ ਹੈ, ਇਹਨਾਂ ਪੰਜਾਂ ਦੇ ਉੱਤੇ ਉਹਦਾ ਇਹੋ ਜਿਹਾ ਕਾਬੂ ਪੈਂਦਾ ਹੈ। ਹੋਣਾ ਤੇ ਇਹ ਚਾਹੀਦਾ, ਵੇਖੋ, ਸਾਡਾ ਇਹਨਾਂ ਪੰਜਾਂ ਦੇ ਉੱਤੇ ਕਾਬੂ ਹੋਣਾ ਚਾਹੀਦਾ, ਪਰ ਹੋ ਇਹ ਰਿਹਾ, ਨਾਰਮਲ ਆਪਾਂ ਜੇ ਲਾਈਫ ਦੀ ਗੱਲ ਕਰੀਏ, ਜਿਹੜੇ ਲੋਕ ਸਿਮਰਨ ਨਹੀਂ ਕਰਦੇ ਜਾਂ ਜਿਹੜੇ ਲੋਕ ਗੁਰੂ ਘਰ ਦੇ ਨਾਲ ਨਹੀਂ ਜੁੜੇ, ਹੋ ਇਹ ਰਿਹਾ ਕਿ ਅਸੀਂ ਇਹਨਾਂ ਦੇ ਕਾਬੂ ਦੇ ਵਿੱਚ ਹਾਂ। ਇਹ ਪੰਜ ਸਾਡੇ ਕਾਬੂ 'ਚ ਨਹੀਂ ਹੈਗੇ, ਅਸੀਂ ਇਹਨਾਂ ਦੇ ਕਾਬੂ ਦੇ ਵਿੱਚ ਹਾਂ। ਹੋਣਾ ਇਸ ਤੋਂ ਬਿਲਕੁਲ ਉਲਟ ਚਾਹੀਦਾ। ਸੋ ਸਿਮਰਨ ਕਰਨਾ ਬਹੁਤ ਜ਼ਿਆਦਾ ਜ਼ਰੂਰੀ ਹੈ। ਤੁਸੀਂ ਸਟਾਰਟ ਕਰਕੇ ਦੇਖੋ, ਮੈਂ ਨਹੀਂ ਕਹਿੰਦਾ ਤੁਸੀਂ ਅੱਧਾ ਘੰਟਾ ਹੀ ਕਰੋ, 2 ਮਿੰਟ ਤੋਂ ਸਟਾਰਟ ਕਰੋ, 5 ਮਿੰਟ, 10 ਮਿੰਟ, ਉਹਨੂੰ ਇਨਕਰੀਜ਼ ਕਰਦੇ ਰਹੋ, ਆਪਣਾ ਟਾਈਮ ਵਧਾਉਂਦੇ ਰਹੋ। ਇਹ ਨਹੀਂ ਕਿ 5 ਮਿੰਟ ਕਹਿ ਤਾ ਤੇ ਬਸ ਸਾਰੀ ਉਮਰ 5 ਮਿੰਟ ਹੀ ਕਰਨਾ। 5 ਤੋਂ 7, 10, 15, 20, ਉਹਨੂੰ ਇੰਨਾ ਤੁਹਾਡਾ ਮਨ ਲੱਗੇਗਾ, ਤੁਹਾਨੂੰ ਆਪਣੇ ਜੀਵਨ ਦੇ ਵਿੱਚ ਬਹੁਤ ਜ਼ਿਆਦਾ ਚੇਂਜਿਸ, ਬੜਾ ਵੱਡਾ ਤੁਹਾਨੂੰ ਬਦਲਾਅ ਵੇਖਣ ਨੂੰ ਮਿਲੇਗਾ ਵੀ ਸਾਡਾ ਜੀਵਨ ਕੀ ਸੀ। ਤੇ ਅਸੀਂ ਮਹਾਰਾਜ ਜੀ ਨੇ ਸਿਮਰਨ ਦੀ ਅਸੀਂ ਦਾਤ ਝੋਲੀ ਅੱਡ ਕੇ ਅਸੀਂ ਮਹਾਰਾਜ ਤੋਂ ਦਾਤ ਲਈ, ਉਸ ਦਾਤ ਨੇ ਸਾਡਾ ਜੀਵਨ ਕੀ ਤੋਂ ਕੀ ਬਣਾ ਦਿੱਤਾ। ਬਹੁਤ ਸੋਹਣਾ ਜੀਵਨ ਹੈ ਸਾਡਾ, ਇੱਥੋਂ ਦੇ ਬੱਚਿਆਂ ਦਾ ਬਹੁਤ ਸੋਹਣਾ ਜੀਵਨ ਹੈ। ਮੈਂ ਆਲਰੇਡੀ ਕਹਿ ਚੁੱਕਿਆ ਵਾਂ ਕਿ ਗੁਰਬਾਣੀ ਦੇ ਨਾਲ, ਕੀਰਤਨ ਦੇ ਨਾਲ ਬਹੁਤ ਤੁਸੀਂ ਸ਼ਲਾਘਾਯੋਗ ਕਦਮ ਹੈ ਤੁਹਾਡਾ ਜੋ ਤੁਸੀਂ ਜੁੜੇ ਹੋਏ ਹੋ। ਪਰ ਜੇ ਇਸ ਜੀਵਨ ਦੇ ਉੱਤੇ ਨਾਮ ਸਿਮਰਨ ਦਾ ਲੇਪ ਲੱਗ ਜਾਵੇ ਤੇ ਉਹ ਗੱਲ ਹੁੰਦੀ ਹੈ, ਕਹਿੰਦੇ ਇੱਕ ਤੇ ਸੁਹਾਗਾ ਉੱਤੋਂ ਸੋਨੇ ਦਾ।
ਸਿਮਰਨ ਕਰੋ, ਸੇਵਾ ਕਰੋ, ਸੇਵਾ ਬਹੁਤ ਜ਼ਰੂਰੀ ਹੈ। ਮੈਂ ਪੇਰੈਂਟਸ ਨੂੰ ਬੇਨਤੀ ਕਰਦਾ, ਤੁਸੀਂ ਗੁਰਦੁਆਰਾ ਸਾਹਿਬ ਆਉਂਦੇ ਹੋ, ਬੱਚੇ ਨੂੰ ਨਾਲ ਲੈ ਕੇ ਆਉਂਦੇ ਹੋ ਤੇ ਆਪ ਵੀ ਸੇਵਾ ਕਰੋ, ਬੱਚੇ ਨੂੰ ਵੀ ਕਹੋ ਵੀ ਸੇਵਾ ਕਰੇ। ਭਾਂਡੇ ਮਾਂਜਣ ਦੀ ਸੇਵਾ, ਲੰਗਰ ਵਰਤਾਉਣ ਦੀ ਸੇਵਾ, ਜੋੜੇ ਝਾੜਨ ਦੀ ਸੇਵਾ। ਸੇਵਾ ਦੇ ਨਾਲ ਸਾਡੇ ਅੰਦਰ ਨਿਮਰਤਾ ਪੈਦਾ ਹੁੰਦੀ ਹੈ। ਇਹ ਮਨ ਦੀ ਮੈਲ ਹੈ ਸਾਧ ਸੰਗਤ ਜੀ। ਜਦੋਂ ਇਹ ਮਨ ਦੀ ਮੈਲ ਉਤਰਦੀ ਏ, ਇਹਦਾ ਪਤਾ ਕੋਈ ਨਹੀਂ ਲੱਗਦਾ, ਇਹ ਹੰਝੂਆਂ ਦੇ ਰੂਪ 'ਚ ਬਾਹਰ ਆ ਜਾਂਦੀ ਹੈ। ਮਨ ਦੀ ਮੈਲ ਸਾਡੇ ਤੇ, ਸਾਡਾ ਮਨ ਇੰਨਾ ਮੈਲਾ ਹੋਇਆ ਪਿਆ, ਇਹਨਾਂ ਪੰਜਾਂ ਨੇ ਸਾਨੂੰ ਪੂਰੀ ਤਰ੍ਹਾਂ ਆਪਣੇ ਕਾਬੂ 'ਚ ਕੀਤਾ ਤੇ ਸਾਡਾ ਮਨ ਹੋਇਆ ਪਿਆ ਮੈਲਾ। ਅਸੀਂ ਸੇਵਾ ਤੇ ਸਿਮਰਨ ਦੇ ਨਾਲ ਜੁੜ ਕੇ ਆਪਣਾ ਮਨ ਵੀ ਸਾਫ਼ ਕਰ ਲਈਏ। ਤਨ ਦਾ ਸਾਫ਼ ਕੀਤਾ ਕੀ ਕੀਤਾ ਜੋ ਸਾਡਾ ਮਨ ਹੀ ਸਾਫ਼ ਨਹੀਂ ਹੈਗਾ। ਸਾਧ ਸੰਗਤ ਜੀ, ਅੱਜ ਬਹੁਤ ਲੋੜ ਹੈ ਕਲਯੁਗ ਦੇ ਸਮੇਂ ਦੇ ਵਿੱਚ ਨਾਮ ਸਿਮਰਨ ਦੇ ਨਾਲ ਜੁੜਨ ਦੀ, ਨਾਮ ਸਿਮਰਨ ਕਰਨ ਦੀ ਤੇ ਆਪਣੇ ਬੱਚਿਆਂ ਨੂੰ ਜੋੜਨ ਦੀ। ਦੇਖੋ, ਤੁਸੀਂ ਸਾਡੀ ਕੌਮ ਦਾ ਫਿਊਚਰ ਹੋ, ਤੁਸੀਂ ਸਾਡੀ ਕੌਮ ਦੀ ਆਉਣ ਵਾਲੀ ਪੀੜ੍ਹੀ ਹੋ, ਤੁਸੀਂ ਸਾਡੀ ਕੌਮ ਦਾ ਸਿਰ ਉੱਚਾ ਕਰਨਾ ਹੈ, ਤੁਸੀਂ ਵੱਡੇ ਵੱਡੇ ਅਹੁਦਿਆਂ ਤੇ ਬਹਿਣਾ ਹੈ ਤੇ ਤੁਹਾਡਾ ਜੀਵਨ ਬਹੁਤ ਸੋਹਣਾ ਹੈ, ਬਹੁਤ ਸੁਚੱਜੇ ਢੰਗ ਨਾਲ ਤੁਹਾਡੀ ਜ਼ਿੰਦਗੀ ਤੁਸੀਂ ਬਤੀਤ ਕਰਦੇ ਪਏ ਹੋ। ਨਾਮ ਸਿਮਰਨ ਕਰਨਾ ਤੁਸੀਂ ਸ਼ੁਰੂ ਕਰ ਦਿਓ ਤੇ ਤੁਹਾਡੇ ਲਈ ਹੋਰ ਵੀ ਬਹੁਤ ਸੋਹਣਾ ਜੀਵਨ ਤੁਹਾਡਾ ਬਣ ਜਾਣਾ। ਤੁਸੀਂ ਸਾਡੀ ਆਉਣ ਵਾਲੀ ਪੀੜ੍ਹੀ ਹੋ ਤੇ ਮੈਂ ਕਦੀ ਵੀ ਨਹੀਂ ਚਾਹਾਂਗਾ ਕਿ ਸਿੱਖਾਂ ਦੀ ਆਉਣ ਵਾਲੀ ਪੀੜ੍ਹੀ ਗਲਤ ਰਸਤੇ ਤੇ ਪਵੇ, ਸਿੱਖਾਂ ਦੀ ਆਉਣ ਵਾਲੀ ਪੀੜ੍ਹੀ ਵੈਸਟਰਨ ਕਲਚਰ ਵੱਲ ਇਨਫਲੂਐਂਸ ਹੋਵੇ, ਸਿੱਖਾਂ ਦੀ ਆਉਣ ਵਾਲੀ ਪੀੜ੍ਹੀ ਕਲੱਬਾਂ ਪੱਬਾਂ ਵਿੱਚ ਜਾਵੇ, ਸਿੱਖਾਂ ਦੀ ਆਉਣ ਵਾਲੀ ਪੀੜ੍ਹੀ ਨਸ਼ੇ ਕਰੇ। ਆਪ ਆਉਂਦੇ ਹੋ, ਆਪਣੇ ਭਰਾਵਾਂ ਨੂੰ, ਆਪਣੇ ਕਜ਼ਨ ਨੂੰ, ਜੋ ਤੁਹਾਡੇ ਰਿਸ਼ਤੇਦਾਰ ਨੇ ਉਹਨਾਂ ਨੂੰ ਵੀ ਲੈ ਕੇ ਆਓ, ਬਹੁਤ ਜ਼ਰੂਰੀ ਹੈ। ਜਿਹੜਾ ਪ੍ਰਾਣੀ, ਜਿਹੜਾ ਗੁਰਸਿੱਖ ਅੱਜ ਗੁਰਬਾਣੀ ਦੇ ਰਸਤੇ ਤੇ ਤੁਰਦਾ ਪਿਆ, ਉਹ ਤੁਰਦਾ ਤੁਰਦਾ ਇੱਕ ਦਿਨ ਮਹਾਰਾਜ ਜੀ ਨੇ ਐਸੀ ਉਹਦੇ ਤੇ ਕਿਰਪਾ ਕਰ ਦੇਣੀ ਹੈ, ਉਹ ਸ਼ਬਦ ਫਿਰ ਉਹ ਬਿਆਨ ਹੀ ਨਹੀਂ ਕਰ ਸਕਦੇ, ਉਹ ਐਸੀ ਕਿਰਪਾ ਹੁੰਦੀ ਹੈ। ਹਜੇ ਤਾਂ ਮਹਾਰਾਜ ਆਪਣੇ ਤੇ ਤਰਸ ਕਰਦੇ ਪਏ ਨੇ। ਕਿਰਪਾ ਤਾਂ ਬਹੁਤ ਵੱਡੀ ਗੱਲ ਹੁੰਦੀ ਹੈ ਸਾਧ ਸੰਗਤ ਜੀ। ਆਪਾਂ ਕਹਿ ਦਿੰਦੇ ਹਾਂ ਵੀ ਸਾਡੇ ਤੇ ਬੜੀ ਕਿਰਪਾ, ਅਸੀਂ ਮਹਾਰਾਜ ਦੀ ਹਜ਼ੂਰੀ 'ਚ ਬੈਠੇ ਹਾਂ। ਅਸਲ 'ਚ ਮਹਾਰਾਜ ਜੀ ਨੇ ਸਾਡੇ ਤੇ ਤਰਸ ਕੀਤਾ, ਜੋ ਸਮੁੰਦਰ ਰੂਪੀ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਇੱਕ ਛਿੱਟਾ ਉਹਨਾਂ ਨੇ ਸਾਡੇ ਤੇ ਤਰਸ ਕੀਤਾ, ਜੋ ਸਾਨੂੰ ਇਹ ਮੌਕਾ ਮਿਲਦਾ ਪਿਆ ਗੁਰਬਾਣੀ ਸੁਣਨ ਦਾ, ਗੁਰਬਾਣੀ ਦਾ ਗਾਇਨ ਕਰਨ ਦਾ ਤੇ ਸਤਿਗੁਰੂ ਜੀ ਦੀ ਹਜ਼ੂਰੀ ਵਿੱਚ ਬੈਠਣ ਦਾ ਤੇ ਸੰਗਤ ਕਰਨ ਦਾ। ਆਪ ਜੀਆਂ ਨੂੰ ਬੇਨਤੀ ਹੈ, ਤੁਸੀਂ ਆਓ, ਆਪਣੇ ਬੱਚਿਆਂ ਨੂੰ ਵੀ ਲੈ ਕੇ ਆਓ ਤੇ ਗੁਰਮਤਿ ਵਿਦਿਆਲਿਆ ਦੇ ਵਿੱਚ ਜਿਨ੍ਹਾਂ ਦੇ ਬੱਚੇ ਨਹੀਂ ਇੱਥੇ ਹਾਜ਼ਰੀ ਭਰਦੇ ਆ, ਇੱਥੇ ਬੱਚੇ ਨਹੀਂ ਹੈਗੇ ਜਿਨ੍ਹਾਂ ਦੇ ਗੁਰਮਤਿ ਵਿਦਿਆਲਿਆ ਦੇ ਵਿੱਚ, ਉਹਨਾਂ ਨੂੰ ਵੀ ਬੇਨਤੀ ਹੈ ਕਿ ਗੁਰਮਤਿ ਵਿਦਿਆਲਿਆ ਦੇ ਵਿੱਚ ਤੁਸੀਂ ਬੱਚਿਆਂ ਦੀ ਐਡਮਿਸ਼ਨ ਕਰਵਾਓ। ਤੁਸੀਂ ਥੋੜ੍ਹੇ ਸਮੇਂ ਦੇ ਵਿੱਚ ਹੀ ਉਹ ਗੁਰਬਾਣੀ ਦਾ ਨਾਮ ਸਿਮਰਨ ਦਾ ਰੰਗ ਜਿਹੜਾ ਹੈ ਆਪਣੇ ਬੱਚੇ ਤੇ ਚੜ੍ਹਿਆ ਵੇਖੋਗੇ।
ਆਪਣੇ ਬੱਚਿਆਂ ਨੂੰ ਇਤਿਹਾਸ ਦੇ ਨਾਲ ਜੋੜੋ। ਆਪਣੇ ਗੁਰਦੁਆਰਾ ਸਾਹਿਬ ਵੱਲੋਂ ਬਹੁਤ ਸਾਰੇ ਸ਼ਲਾਘਾਯੋਗ ਜਿਹੜੇ ਕਦਮ ਨੇ ਕੀਤੇ ਜਾਂਦੇ ਨੇ, ਸਮੇਂ-ਸਮੇਂ ਤੇ ਸਾਰੇ ਪ੍ਰੋਗਰਾਮ ਹੁੰਦੇ ਨੇ, ਪਰ ਸਾਡਾ ਇਹ ਨਿੱਜੀ ਫਰਜ਼ ਬਣਦਾ ਹੈ ਕਿ ਅਸੀਂ ਆਪਣੇ ਬੱਚਿਆਂ ਨੂੰ ਨਾਮ ਸਿਮਰਨ, ਗੁਰਬਾਣੀ ਤੇ ਇਤਿਹਾਸ ਦੇ ਨਾਲ ਜੋੜੀਏ। ਘਰ ਦੇ ਵਿੱਚ ਇਤਿਹਾਸ ਦੇ ਨਾਲ ਬੱਚਿਆਂ ਨੂੰ ਜੋੜੋ, ਕਿਤਾਬਾਂ ਲਿਆ ਕੇ ਦਿਓ, ਕਿਤਾਬਾਂ ਪੜ੍ਹੋ ਤੇ ਆਪਣੇ ਬੱਚਿਆਂ ਨੂੰ ਪੜ੍ਹਵਾਓ। ਫੋਨ ਘੱਟ ਚਲਾਓ ਥੋੜ੍ਹਾ ਜਿਹਾ, ਇਹ ਬਹੁਤ ਖਤਰਨਾਕ ਚੀਜ਼ ਹੈ। ਤੁਹਾਡਾ ਅੱਧਾ ਸਬਰ ਤਾਂ ਇੰਨੀ ਖਾ ਗਿਆ। ਕਈ ਮੈਂ ਵਾਕਈ ਦੇਖਦਾ ਇੰਨਾ 8-8 ਘੰਟੇ, 10-10 ਘੰਟੇ ਕਈ ਬੱਚੇ ਫੋਨ ਚਲਾਉਂਦੇ ਨੇ। ਹੁਣ ਹਿਸਾਬ ਲਾ ਕੇ ਦੇਖੋ ਸਾਧ ਸੰਗਤ, ਜਿਹੜਾ ਬੱਚਾ 10 ਘੰਟੇ ਫੋਨ ਚਲਾਉਂਦਾ ਪਿਆ, ਉਹਦੇ ਤੇ ਕਿੰਨਾ ਮਾੜਾ ਅਸਰ ਉਹਦੇ ਤੇ ਹੋਵੇਗਾ। 10 ਘੰਟੇ ਫੋਨ ਚਲਾ, ਬੱਚੇ ਨੂੰ ਪਤਾ ਹੀ ਨਹੀਂ ਲੱਗਦਾ ਕਿ ਮੈਂ 10 ਘੰਟੇ ਫੋਨ ਚਲਾਇਆ। ਕਿਉਂ? ਕਿਉਂਕਿ ਉਹਦਾ ਮਾਈਂਡ ਇਸ ਤਰ੍ਹਾਂ ਡਾਇਵਰਟ ਹੋ ਗਿਆ ਕਿ ਉਹਨੂੰ ਨਾ ਉਹਨੂੰ ਖਾਣ ਦਾ ਪਤਾ, ਨਾ ਉਹਨੂੰ ਪੀਣ ਦਾ ਪਤਾ, ਨਾ ਉਹਨੂੰ ਬੈਠਣ ਦਾ ਪਤਾ, ਨਾ ਉਹਨੂੰ ਸੌਣ ਦਾ ਪਤਾ। ਰਾਤ ਦੇ 1-1 ਵਜੇ ਤੱਕ ਕਈ ਬੱਚੇ ਫੋਨ ਚਲਾਉਂਦੇ ਨੇ। ਫੋਨ ਤੋਂ ਥੋੜ੍ਹਾ ਜਿਹਾ ਬਚ ਕੇ ਰਹੋ, ਨਾਮ ਸਿਮਰਨ ਕਰੋ ਤੇ ਗੁਰੂ ਦੇ ਨਾਲ ਜੁੜੇ ਰਹੋ। ਮੇਰੀ ਤੁਹਾਡੇ ਚਰਨਾਂ ਦੇ ਵਿੱਚ ਇੱਕੋ ਹੀ ਬੇਨਤੀ ਹੈ ਕਿ ਮੈਂ ਫਿਰ ਦੁਬਾਰਾ ਕਹਿਣ ਲੱਗਾ, ਅਸੀਂ ਕਦੀ ਵੀ ਇਹ ਨਹੀਂ ਚਾਹਾਂਗੇ ਕਿ ਸਾਡੀ ਕੌਮ ਦਾ ਇੱਕ ਵੀ ਫਰਜ਼ੰਦ ਮਾੜੇ ਰਸਤੇ ਤੇ ਪਵੇ। ਅਸੀਂ ਕਦੀ ਵੀ ਇਹ ਨਹੀਂ ਚਾਹਾਂਗੇ ਕਿ ਸਾਡੇ ਕੌਮ ਦਾ ਕੋਈ ਬੱਚਾ, ਕੋਈ ਭਰਾ ਮਾੜੇ ਰਸਤੇ ਤੇ ਜਾਵੇ।